ਗੇੜਾ ਦਬਾ ਦਿਓ ਮਾਰ ਕੇ ਇਹਦਾ। ਲਓ, ਦੁਬਾਰਾ ਫਿਰ ਚੈੱਕ ਕਰ ਲਓ। ਠੀਕ ਹੈ ਜੀ। ਲਓ ਜੀ, ਇੱਥੇ ਬੰਨ ਦੋ, ਕੋਈ ਗੱਲ ਨਹੀਂ, ਜਿੱਥੇ ਬੰਨਣਾ ਬੰਨ ਦੋ ਇਹਨੂੰ। ਚੰਗੀ ਤਰ੍ਹਾਂ ਚੈੱਕ ਕਰ ਲਓ ਭਰਾ, ਠੀਕ ਹੈ ਨਾ? ਬਾਈ ਜੀ ਨਾਲ ਜਰੂਰ ਕਨੈਕਟ ਕਰੋ ਸੇਲ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੈਦੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਟੌਪ ਦਾ ਝੋਟਾ ਜੀ, ਮੋਦੀ ਦਾ ਬੱਚਾ। ਆਪਾਂ ਇਹਦੀ ਪਹਿਲਾਂ ਵੀ ਵੀਡੀਓ ਬਣਾਈ ਸੀ ਦੋ ਸਾਲ ਪਹਿਲਾਂ, ਠੀਕ ਹੈ ਨਾ? ਬਾਈ ਨੇ ਇਹ ਸੇਲ ਕਰਨਾ ਜੀ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਆਪਣਾ ਫੇਸਬੁੱਕ ਤੇ ਆ ਪੇਜ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਨਾਮ ਜੀ, ਨਾਮ ਆਪਣਾ?
ਮੇਰਾ ਨਾਮ ਰਣਧੀਰ ਸਿੰਘ ਹੈ ਜੀ।
ਪਿੰਡ?
ਸੈਦੋਕੇ, ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਜ਼ਿਲ੍ਹਾ? ਠੀਕ ਆ। ਆਪਣੇ ਝੋਟੇ ਦੀ ਜਾਣਕਾਰੀ ਦਿਓ ਜੀ।
ਆਪਣਾ ਝੋਟਾ ਜੀ ਇਹ ਮੋਦੀ ਦਾ ਹੈਗਾ, ਜਿਹੜਾ ਇਹ ਝੋਟਾ ਹੈਗਾ ਮੋਦੀ ਦੇ ਸੀਮਨ ਦਾ।
ਹਾਂਜੀ, ਠੀਕ ਆ।
ਤੇ ਸਾਢੇ ਤਿੰਨ ਸਾਲ ਦੀ ਇਹਦੀ ਉਮਰ ਹੋ ਗਈ।
ਇਹ ਆਪਾਂ ਘਰੇ ਬੱਚਾ ਪਾਲਿਆ?
ਘਰੇ ਬੱਚਾ ਪਾਲਿਆ ਜੀ, ਛੋਟਾ ਬਿਲਕੁਲ, ਆਪ ਟੀਕਾ ਭਰਾਇਆ ਸੀਗਾ ਤੇ ਬੱਚੇ ਤੋਂ ਪਾਲਿਆ ਇਹ।
ਠੀਕ ਆ। ਹਾਂਜੀ।
ਤੇ ਬਹੁਤ ਵਧੀਆ ਰਿਜ਼ਲਟ ਆ ਗਿਆ, ਜਾਣੀ ਦੀ ਕੱਟੀਆਂ ਇਹਦੀਆਂ ਸੱਠ ਸੱਤਰ ਦੇ ਤਕਰੀਬ ਕੱਟੀਆਂ ਹੁਣ ਆਪਣੇ ਜਾਣੀ ਦੀ ਨੇੜੇ ਨੇੜੇ ਪਿੰਡਾਂ ਚ, ਅਲਕੜੇ ਹੋ ਗਏ, ਸੈਦੋ, ਬੁਰਜ ਦੀਨਾ, ਇਸ ਪਿੰਡਾਂ 'ਚ, ਪਿੰਡ 'ਚ ਤਾਂ ਆਮ ਹੀ ਹੈਗੀਆਂ ਮੇਰੇ 'ਚ ਤਾਂ ਕੱਟੀਆਂ ਜਾਣੀ ਦੀ।
ਠੀਕ ਆ। ਠੀਕ ਆ। ਠੀਕ ਆ। ਆਪਣੇ ਘਰੇ ਵੀ ਬੱਚੇ?
ਆਪਣੇ ਕੋਲ ਵੀ ਹੈਗੀ ਹੈ ਜੀ ਇੱਕ ਕੱਟਾ ਤੇ ਕੱਟੀ ਇਹਦੀ।
ਉਹ ਵੀ ਵਿਖਾਵਾਂਗੇ। ਤੇ ਇਹ ਰੇਟ ਬਾਈ ਇਹਦਾ ਕੀ ਹਿਸਾਬ ਕਿਤਾਬ?
ਹਾਂਜੀ। ਰੇਟ ਫੋਨ ਤੇ ਕਰਾਂਗੇ ਜੀ, ਫੋਨ ਤੇ ਹੀ ਕਰ ਲਾਂਗੇ।
ਠੀਕ ਆ।
ਤੇ ਬਾਕੀ ਜੈਲੇ ਵੱਲੋਂ ਭਲਾ ਕੋਈ ਮਰਜ਼ੀ ਬੱਚੇ ਖੋਲੀ ਫਿਰਨ, ਤਸੱਲੀ ਨਾਲ ਦੇਵਾਂਗੇ, ਕਿਸੇ ਨੇ ਨੌਰੇ ਚ ਲੈਣਾ।
ਹੂੰ ਹਾਂਜੀ।
ਕਿਉਂ ਆਪਾਂ ਤਾਂ ਇੱਥੇ ਕਿਹੜਾ ਵਪਾਰ ਕਰਦੇ ਆ ਬਾਈ ਜੀ, ਹਨਾ?
ਠੀਕ ਹੈ ਜੀ।
ਘਰੇ ਬੱਚਾ ਪਾਲਿਆ ਸੀ, ਚਲੋ ਹੁਣ ਕੁਛ ਬਾਹਰ ਜਾਣ ਦਾ ਹੋ ਗਿਆ, ਬੱਚੇ ਕਹਿੰਦੇ ਵੀ ਮਾਲ ਘਟਾ ਦੇ ਵੀ, ਚਲੋ ਹਨਾ, ਇਸ ਕਰਕੇ ਆਪਾਂ ਮਤਲਬ ਸੇਲ ਕਰਨਾ।
ਹਾਂਜੀ, ਠੀਕ ਆ। ਠੀਕ ਆ।
ਤੇ ਨਹੀਂ ਪਿਛਲੀ ਵੀਡੀਓ ਆਪਾਂ ਜਦੋਂ ਪਾਈ ਸੀ ਉਦੋਂ ਆਪਾਂ ਸੇਲ ਵੀ ਨਹੀਂ ਸੀਗੇ ਕਰਦੇ।
ਨਹੀਂ, ਆਪਾਂ ਉਹ ਟੀਕਿਆਂ ਦੀ ਪਾਈ ਸੀ ਉਦੋਂ ਯਾਨੀ ਟੀਕਾ ਭਰਾਉਣਾ ਨਾ।
ਹਾਂਜੀ ਹਾਂਜੀ। ਤੇ ਇਹਦੇ ਇੱਕ ਆਪਣੇ ਕੋਲ ਝੋਟੀ ਬਹੁਤ ਚੰਗੀ ਆ, ਇੱਕ ਕੱਟਾ ਇਹਦਾ। ਬਾਕੀ ਸਾਨੂੰ ਐ ਆ ਵੀ ਅਸੀਂ ਉਹਨੂੰ ਤਿਆਰ ਕਰ ਲਾਂਗੇ ਪਿੱਛੇ ਛੋਟੇ ਨੂੰ।
ਠੀਕ ਆ। ਠੀਕ ਆ, ਤੋਰ ਦੋ ਭਰਾ ਨੂੰ। ਲੈ ਲਓ ਭਰਾ, ਬੱਚਾ ਵੀ ਆਪਣਾ ਹੱਥ ਫੇਰੀ ਜਾਂਦਾ, ਬੱਚੇ ਫੜਾ ਕਰਾ।
ਤੋਰ ਦੇ।
ਲਓ
ਲੈ ਵੀ ਕੁਬਰਾ, ਤੂੰ ਹੀ ਫੜ ਕੇ ਲਈ ਸੁਲਤਾਨ।
ਲਓ ਜੀ, ਦੇਖ ਸਕਦੇ ਹੋ ਕੱਦ ਬੈੱਡ ਤੇ ਰਿਜ਼ਲਟ ਬਾਈ ਕਹਿੰਦਾ ਸੱਠ ਸੱਤਰ ਆ ਗਏ। ਬਾਕੀ ਦੋ ਰਿਜ਼ਲਟ ਬਾਈ ਕੋਲ ਘਰੇ ਵੀ ਆ ਇਹਦੇ, ਠੀਕ ਹੈ ਨਾ? ਸਾਢੇ ਤਿੰਨ ਸਾਲ ਦੀ ਹੋ ਗਈ ਉਮਰ ਇਹਦੀ।
ਹਾਂਜੀ, ਕੱਟੀ ਜੀ।
ਆਹ ਕੱਟੇ ਦੀ, ਝੋਟੇ ਦੀ।
ਹਾਂ, ਸਾਢੇ ਤਿੰਨ ਸਾਲ ਦੀ, ਸਾਢੇ ਤਿੰਨ ਸਾਲ ਦੀ।
ਠੀਕ ਆ। ਇਹਦੀ ਕੱਟੀ ਕਿੰਨੇ ਟਾਈਮ ਦੀ ਹੋ ਗਈ?
ਕੱਟੀ ਹੈਗੀ ਹੈਗੀ ਇਹਦੀ ਪੌਣੇ ਕੁ ਦੋ ਸਾਲ ਦੀ ਹੈ ਜਿਹੜੀ।
ਤੇ ਇਹਦਾ ਕੱਟਾ ਇਹਦੇ ਛੋਟਾ ਹੈ?
ਕੱਟਾ ਤਾਂ ਅੱਠ ਕੁ ਮਹੀਨਿਆਂ ਦਾ ਹੀ ਆ ਹਜੇ।
ਠੀਕ ਆ, ਕੱਟਾ ਅੱਠ ਮਹੀਨੇ ਦਾ। ਬਾਕੀ ਰਿਜ਼ਲਟ ਬਾਈ ਦੇ ਦੋ ਘਰੇ ਵੀ ਆ। ਬਾਕੀ ਨੇੜੇ ਨੇੜੇ ਪਿੰਡ ਚ ਬਾਈ ਕਹਿੰਦਾ ਬਹੁਤ ਜ਼ਿਆਦਾ ਰਿਜ਼ਲਟ ਆ ਗਏ, ਕੱਟੀਆਂ ਬਹੁਤ ਆਈਆਂ ਬਾਈ ਕਹਿੰਦਾ ਇਹਦੀਆਂ। ਤੇ ਕੱਦ ਬੈੱਡ ਤੇ ਸੁੱਖ ਨਾਲ ਤੁਸੀਂ ਦੇਖ ਸਕਦੇ ਹੋ, ਸੋਹਣਾ ਸੁਨੱਖਾ ਤੇ ਟੈਸਟੀਕਲ ਚੈੱਕ ਕਰ ਸਕਦੇ ਭਰਾ। ਪਹਿਲੀ ਗੱਲ ਤਾਂ ਇਹ ਆ। ਲਓ ਜੀ, ਤੋਰ ਤੋਰ ਦੋ ਬਾਈ, ਹੋਰ ਤੋਰ ਦੋ। ਲੈ ਚੱਲ ਲੈ ਚੱਲ, ਤੁਸੀਂ ਵੀ ਜਾੜੋ, ਕੋਈ ਗੱਲ ਨਹੀਂ, ਹੱਕ ਬਸ। ਲਓ ਜੀ, ਜਿਵੇਂ ਮਰਜ਼ੀ ਹੈ ਨਾ ਜੀ ਲਈ ਫਿਰੋ ਜੀ।
ਐ ਮੋੜ ਲਿਆ।
ਦੇਖ ਸਕਦੇ ਹੋ ਕੱਦ ਬੈੱਡ ਚੰਗਾ ਪਲਿਆ ਵਾ। ਲਓ ਜੀ, ਮੋੜ ਦੋ ਬਾਈ, ਉਧਰ ਮੋੜ ਦੋ, ਲੈ ਚਲੋ। ਲਓ ਜੀ,
ਹੱਕ ਲਾ ਅੰਦਰ ਹੀ, ਅੰਦਰ ਹੀ ਬੰਦ, ਇੱਥੇ ਬੰਦ, ਇੱਥੇ ਬੰਦ, ਬੰਦ, ਬੰਦ।
ਇੱਥੇ ਬੰਨ ਲਓ, ਬਾਹਰ ਹੀ ਬੰਨ ਲਓ, ਬਾਹਰ ਹੀ ਇੱਥੇ ਬੰਨ ਲਓ। ਆਪਾਂ ਕੱਟੀਆਂ ਦਿਖਾਉਣੀ ਨਾ ਅੰਦਰ ਕੱਟੀਆਂ ਰਿਜ਼ਲਟ। ਲਓ ਜੀ, ਚੈੱਕ ਕਰ ਸਕਦੇ ਹੋ। ਗੇੜਾ ਦਬਾ ਦਿਓ ਮਾਰ ਕੇ ਇਹਦਾ। ਲਓ, ਦੁਬਾਰਾ ਫਿਰ ਚੈੱਕ ਕਰ ਲਓ। ਠੀਕ ਹੈ ਜੀ। ਲਓ ਜੀ, ਇੱਥੇ ਬੰਨ ਦੋ, ਕੋਈ ਗੱਲ ਨਹੀਂ, ਜਿੱਥੇ ਬੰਨਣਾ ਬੰਨ ਦਿਓ ਇਹਨੂੰ, ਚੰਗੀ ਤਰ੍ਹਾਂ ਚੈੱਕ ਕਰ ਲਓ ਭਰਾ। ਠੀਕ ਹੈ ਨਾ? ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਸੇਲ ਆ ਭਰਾ ਇਹ, ਠੀਕ ਹੈ ਨਾ? ਲਓ ਜੀ।
ਆਪਣਾ ਨੰਬਰ ਬੋਲ ਦਿਓ ਬਾਈ ਜੀ ਇੱਕ ਵਾਰ।
ਹਾਂਜੀ ਹਾਂਜੀ, ਨੰਬਰ ਤਾਂ ਆਪਾਂ ਟਾਈਟਲ 'ਚ ਲਿਖਾਂਗੇ ਜੀ ਉੱਪਰਲੀ ਸਾਈਡ। ਲਓ ਜੀ,
ਇੱਧਰ ਉੱਥੇ ਖੜ ਜਾ ਕੋਈ
ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਨਾ? ਬੱਚਾ ਵੀ ਖੁੱਲੀ ਫਿਰਦਾ, ਬੁੜੀਆਂ ਵੀ ਜਿਵੇਂ ਮਰਜ਼ੀ ਖੁੱਲੀ ਫਿਰਨ ਜੀ।
ਬਾਈ ਯਾਰ, ਭਲਾ ਕੋਈ ਮਰਜੀ, ਕਿਉਂ ਸਾਡੇ ਬੁੜੀਆਂ ਹੀ ਅੰਦਰ ਕਰਦੀਆਂ, ਮੈਂ ਤਾਂ ਬਾਹਰ ਅੰਦਰ ਜਾ ਲੈਣਾ।
ਠੀਕ ਆ,
ਹਾਂ, ਜਥੇਬੰਦੀ 'ਚ ਕੰਮ ਕਰਦੇ ਆ ਉਧਰ, ਫਿਰ ਇਹ ਰਾਤ ਬਰਾਤੇ ਦਿਨੇ ਦਿਨੇ ਬੁੜੀਆਂ ਨਹੀਂ ਬਾਹਰ ਕੱਢ ਦੇਣਾ, ਬੁੜੀਆਂ ਨਹੀਂ ਅੰਦਰ, ਪੱਠੇ ਪੁੱਠੇ ਨਾ ਕਿਸੇ ਪਸ਼ੂ ਨੂੰ ਮਾਰਦਾ ਬਾਈ, ਫੁੱਲ ਵਟਾ ਫੁੱਲ ਗਰੰਟੀ ਆ।
ਠੀਕ ਆ। ਕੱਦ ਬੈੱਡ ਵੀ ਬਹੁਤ ਸੋਹਣਾ ਹੈ।
ਆਪਾਂ ਹਾਂਜੀ, ਆਪਾਂ ਤਾਂ ਇੱਥੇ ਘਰੇ ਦੇਖੋ ਰੱਖਿਆ ਹੋਇਆ, ਜੇ ਕਿਸੇ ਨੂੰ ਕੋਈ ਗੱਲਬਾਤ ਹੁੰਦੀ ਆਪਾਂ ਦੱਸ ਕੇ ਦੇਵਾਂਗੇ, ਆਪਾਂ ਨੂੰ ਪੂਰਾ ਲਾਂਭਾ ਵੱਡਾ ਦੇ ਸਕਦਾ ਕੋਈ ਵੀ ਕੱਜ ਹੋਵੇ।
ਠੀਕ ਆ, ਠੀਕ। ਹੂੰ ਹੂੰ ਹਾਂਜੀ ਹਾਂਜੀ, ਠੀਕ ਆ ਜੀ।
ਹਾਂ, ਇੱਕ ਤੱਕਾਂ ਦੀ ਵੀ।
ਕਿਸੇ ਪਾਸੋਂ ਬਾਈ ਕੋਈ ਨੁਕਸ ਨਹੀਂ ਬਾਈ ਕਹਿੰਦਾ, ਠੀਕ ਹੈ ਨਾ?
ਹਾਂਜੀ,
ਤੇ ਦੇਖ ਸਕਦੇ ਹੋ, ਤੇ ਇਹਦਾ ਰਿਜ਼ਲਟ ਦਿਖਾਓ ਜੀ। ਆਜੋ, ਕੱਟੀਆਂ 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 ਨੇ ਜੀ, ਕੱਟੀ ਆ।
ਆਜੋ ਜੀ, ਉਦੋਂ ਕੱਟੀਆਂ ਸਾਨੂੰ ਇੱਕ ਕੱਟਾ ਤੇ ਇੱਕ ਕੱਟੀ ਤਾਂ ਬਾਕੀ ਸਾਡੇ ਕੋਲ ਸਰਕਾਰੀ ਸੀਮਨ ਦੀ ਆ, ਜਿਹੜੀ ਇਹਦੀ ਆ ਤੁਹਾਨੂੰ ਉਹ ਦਿਖਾਵਾਂਗੇ।
ਲਓ ਜੀ। ਹਾਂਜੀ, ਠੀਕ ਆ, ਵਿਖਾ ਦਿਓ ਬਸ। ਆਪਾਂ ਕੈਮਰੇ ਨਹੀਂ ਨਹੀਂ ਬਾਹਰ ਨਹੀਂ, ਇੱਥੇ ਹੀ ਰਹਿਣ ਦਾ, ਕੋਈ ਗੱਲ ਨਹੀਂ, ਇੱਥੇ ਹੀ ਦਿਖਾ ਦਿਓ ਬਸ, ਆਪਾਂ ਘਰ ਤੇ ਮਰਾਉਣੇ ਆ, ਕਿਉਂ ਆਪਾਂ ਸੇਲ ਤਾਂ ਹੈ ਨਹੀਂ ਕਰਨੀ ਨਾ ਇਹ।
ਬਾਹਰ ਹੀ ਬਾਹਰ ਹੀ ਕੱਢ ਲਈਏ। ਠੀਕ ਹੈ ਜੀ, ਆਹ ਕੱਟੀ ਹੈ ਜੀ ਇਹਦੀ, ਦੇਖੋ। ਨਹੀਂ ਜੀ, ਇਹ ਸੇਲ ਨਹੀਂ ਕਰਨੀ।
ਬਸ ਠੀਕ ਆ।
ਹਾਂ, ਇਹ ਇਹਦੀ ਆ ਗਈ।
ਇਹ ਕੱਟੀ ਹੈ ਜੀ ਵੀ, ਦੇਖ ਸਕਦੇ ਹੋ। ਸਿੰਗੀ ਸੁੰਗੀ ਬਹੁਤ ਸੋਹਣੀ ਹੈ ਕਰਮਾਂ ਵਾਲੀ ਦੀ।
ਹਾਂ,
ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਆ।
ਪੜਾ ਪੜਾ ਕੱਟੀ ਦਾ
ਅੱਠ ਪੁੜਾ ਦੇਖ ਸਕਦੇ ਹੋ ਭਰਾ। ਲਓ ਜੀ, ਇਹ ਰਿਜ਼ਲਟ ਆ ਤੁਹਾਡੇ ਸਾਹਮਣੇ। ਲਓ ਜੀ, ਠੀਕ ਹੈ ਜੀ। ਹਲੇ ਬੈਠ ਪੁੜਾ ਚੈੱਕ ਕਰੋ, ਥਣ ਵੀ ਬਾਈ। ਲਓ ਜੀ, ਬਹੁਤ ਵਧੀਆ ਝੋਲੀ ਹੈ ਇਹਦੀ, ਥਣ ਥੁਣ ਬਹੁਤ ਲੰਮਾ। ਹਾਂਜੀ, ਕੱਟਾ ਕਿਹੜਾ ਜੀ ਇਹਦਾ?
ਆ ਜੀ ਆ।
ਠੀਕ ਆ, ਆਹ ਕੱਟਾ ਇਹਦਾ।
ਹਾਂ, ਆ ਕੱਟਾ ਪੈਰ ਪਾਈ ਖੜਾ
ਲਓ ਜੀ, ਇਹ ਸਿੰਗ ਪਹਿਲਾਂ ਇਹਦੇ ਆਈ, ਇਹਦੇ ਵੀ ਆਈ ਸੀ ਝੋਟੀ ਦੀ ਆਪਣੀ।
ਬਾਈ ਜੀ, ਐਵੇਂ ਕਾਂ ਤੋਂ ਲਿਜਾ ਕੇ ਮੋੜੂਗਾ, ਬਿਲਕੁਲ ਗਰੰਟੀ ਨਾਲ, ਜਮਾ ਪਿਓ ਤੇ ਹੀ ਆ, ਜਮਾ ਬਣਿਆ ਤੇ ਨੇ ਉਹ ਇਦਾਂ ਹੀ ਸੀ, ਥੋੜਾ ਜਿਹਾ ਮੱਛਰ ਦਾ ਕਰਕੇ ਲਿੱਸਾ ਹੋਇਆ ਵਾ, ਇੰਨੀ ਕੁ ਗੱਲ ਜ਼ਰੂਰ ਆ।
ਅੱਛਾ, ਇੱਦਾਂ ਹੀ। ਹਾਂਜੀ, ਠੀਕ ਆ,
ਫੁੱਲ ਵਟਾ ਸਿੰਘ ਉਵੇਂ ਮੋੜਨੇ ਨੇ ਜਮਾ, ਜਿੰਨੇ ਸਮਾਂ ਗਾਂਹ ਤੋਂ ਜਾ ਕੇ ਮੋੜੂ ਉਹਨੇ ਵਧ ਗਈ ਆ।
ਠੀਕ ਆ। ਆ ਲਓ ਜੀ, ਇਹ ਵੀ ਆਪਾਂ ਸੇਲ ਨਹੀਂ ਕਰਨਾ ਨਾ, ਇਹ ਰਿਜ਼ਲਟ ਦਿਖਾਇਆ ਆਪਾਂ, ਰਿਜ਼ਲਟ ਆ ਭਰਾ ਇਹਦਾ।
ਨਹੀਂ ਜੀ, ਸੇਲ ਨਹੀਂ ਕਰ। ਹਾਂ ਹਾਂ, ਇਹ ਤਾਂ ਰਿਜ਼ਲਟ ਆ ਜੀ।
ਤੇ ਆਹ ਕੱਟੀ
ਇਹ ਸਰਕਾਰੀ ਸੀਮਨ ਦੀ ਹੈ ਜੀ, ਇਹ ਨਹੀਂ ਗੀ ਇਹਦੀ, ਐਵੇਂ ਮੈਂ ਇਹਨਾਂ ਚੋਂ ਕਹਿ ਦਿਆਂ।
ਇਹ ਸਰਕਾਰੀ ਸੀ। ਠੀਕ ਆ,
ਹੁਣ ਦੇਖਣ ਨੂੰ ਸਿੰਗ ਤਾਂ ਇਹਦੇ ਵੀ ਕਿੰਨੇ ਖੁੱਲੇ ਲੱਗਦੇ ਆ, ਪਰਲੀ ਦੀ ਆ, ਇਹਨੇ ਵੀ ਮੋੜਨਾ ਸਿੰਗ, ਜਿਹੜਾ ਵੱਡਾ ਹੋਇਆ ਸਿੰਗ ਮੁੜੂ ਸਗਮਾ ਚੰਗਾ ਹੀ ਆ।
ਠੀਕ ਆ, ਠੀਕ ਆ, ਠੀਕ ਆ। ਲੋ ਭਰਾ, ਬਾਈ ਦੇ ਘਰ ਦੀ ਪਸ਼ੂ ਆ, ਘਰ ਹੀ ਕੱਟਾ ਪਾ ਲਿਆ ਵਾ, ਮੋਦੀ ਦਾ ਬੱਚਾ, ਠੀਕ ਹੈ ਨਾ? ਵੱਧ ਜਾਣਕਾਰੀ ਬਾਈ ਤੋਂ ਲੈ ਲਓ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ ਭਰਾ, ਠੀਕ ਹੈ ਨਾ? ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਠੰਡਾ ਸੀਲ ਆ, ਤੁਹਾਨੂੰ ਵਿਖਾ ਵੀ ਦਿੱਤਾ, ਤੇ ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਭਰਾ। ਸਾਰੀ ਡਿਟੇਲ ਬਾਈ ਕਹਿੰਦਾ ਦੱਸ ਦੂ, ਬਾਕੀ ਆਪਾਂ ਦੱਸ ਵੀ ਦਿੱਤੀ ਹੈ, ਜੇ ਕੁਛ ਵੱਧ ਜਾਣਕਾਰੀ ਲੈਣੀ ਹੋਈ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਸੇਲ ਆ ਕੱਟਾ ਝੋਟਾ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.